ਇੰਨਾ ਕੁਝ ਨਹੀਂ ਬੋਲਣਾ ਨਾ ਆਪਾਂ ਕਿਸੇ ਨੂੰ ਰਿਪਲਾਈ ਦੇਣ ਦਾ ਮੇਰਾ ਸੀਗਾ ਅਹ ਇਰਾਦਾ ਸੀਗਾ ਵੀ ਆਪਾਂ ਕਿਸੇ ਨੂੰ ਬੋਲ ਲਗੇ ਮਾੜਾ ਚੰਗਾ ਹਨਾ। ਦੇਖੋ, ਉਹਦੀ ਆਵਾਜ਼ ਦੀ ਦੁਨੀਆ ਹੀ ਬਣਾਈ ਜਾਂਦੀ ਹੈ ਰੀਲਾਂ ਉਹਦੀ ਆਵਾਜ਼ ਤੇ, ਉਹ ਉਹਨਾਂ ਨੂੰ ਕਿਉਂ ਨਹੀਂ ਕੁਝ ਬੋਲ ਰਹੀ? ਜਾਂ ਤਾਂ ਇੱਕ ਇੱਕ ਨੂੰ ਸਾਰਿਆਂ ਨੂੰ ਹਟਾਵੇ ਜਿਹੜਾ ਕੋਈ ਉਹਦੀ ਆਵਾਜ਼ ਦੀ ਤੇ ਰੀਲਾਂ ਬਣਾਉਂਦਾ। ਹੁਣ ਉਹ ਵਿਚਾਰੇ ਮੈਨੂੰ ਮਿਲਣ ਵਾਸਤੇ ਆਏ ਸੀਗੇ, ਠੀਕ ਆ, ਉਹ ਉਹ ਕੁੜੀ ਦੇ ਵੀ ਫੈਨ ਸੀਗੇ, ਉਹ ਇਕੱਲੇ ਮੇਰੇ ਫੈਨ ਨਹੀਂ ਸੀਗੇ। ਉਹਨਾਂ ਨੇ ਆ ਕੇ ਸਾਰਿਆਂ ਤੋਂ ਪਹਿਲਾਂ ਹੀ ਕਿਹਾ ਸੀਗਾ ਅਸੀਂ ਉਹਨੂੰ ਵੀ ਮਿਲਣਾ ਭੈਣ ਨੂੰ, ਵੀ ਸਾਨੂੰ ਉਹਦੀਆਂ ਵੀਡੀਓ ਵਧੀਆ ਲੱਗਦੀਆਂ। ਪਰ ਇਹਨਾਂ ਨੇ ਤਾਂ ਬਹੁਤ ਕੁਝ ਬੋਲਤਾ ਜੀ। ਨਾ ਤਾਂ ਆਪਾਂ ਇੱਕ ਥਾਲੀ 'ਚ ਖਾਧਾ ਜੀ, ਠੀਕ ਆ। ਦੋ ਵਾਰੀ ਆਪਾਂ ਸਾਡੇ ਘਰੇ ਉਹ ਆਈ ਆ, ਦੋ ਵਾਰੀ ਆਪਾਂ ਗਏ ਉਹਨਾਂ ਦੇ ਘਰੇ। ਜਿਹੋ ਜਿਹਾ ਉਹਨਾਂ ਨੇ ਸਾਨੂੰ ਚਾਹ ਪਾਣੀ ਪਿਆਤਾ, ਉਹੋ ਜਿਹਾ ਆਪਾਂ ਉਹਨਾਂ ਨੂੰ ਚਾਹ ਪਾਣੀ ਪਿਆਤਾ ਜੀ। ਤੁਸੀਂ ਐਵੇਂ ਗੱਲਾਂ ਬਾਤਾਂ ਬਾਹਲੀਆਂ ਵਧਾ ਵਧਾ ਚੜਾ ਕੇ ਨਾ ਕਰੀ ਜਾਓ। ਇੱਕ ਗੱਲ ਹੋਰ ਹੈ ਜੀ, ਫੋਟੋ ਉਹਨੇ ਮੇਰੀ ਫੋਟੋ ਨਹੀਂ ਲਾਈ, ਫੋਟੋ ਕਿਸੇ ਹੋਰ ਨੇ ਲਾ ਕੇ ਹਨਾ ਆਪਦੇ ਲਵਾਈ ਗਈ ਹੋਣੀ ਹੈ, ਚਲੋ ਹਨਾ, ਉਹ ਉਹਨੂੰ ਪਤਾ ਗਾ ਉਹਦੇ ਮਨ ਦੇ ਵਿੱਚ ਕੀ ਗੱਲਬਾਤ ਆ।
ਲਵਾਈ ਗਈ ਆ ਜਾਣ।
ਅਸੀਂ ਕਿਸੇ ਦੀ ਰੀਸ ਨਹੀਂ ਕਰਦੇ ਜੀ, ਅਸੀਂ ਕਿਸੇ ਨੂੰ ਟੌਰਚਰ ਨਹੀਂ ਕਰਦੇ, ਨਾ ਸਾਨੂੰ ਲੋੜ ਆ। ਲੋਕ ਹੁਣ ਮੈਨੂੰ ਬਾਈ ਬਹੁਤ ਗਾਲਾਂ ਵੀ ਕੱਢੀ ਜਾਂਦੇ ਆ, ਵਿੱਚ ਚੰਗਾ ਵੀ ਬੋਲੀ ਜਾਂਦੇ ਆ, ਠੀਕ ਆ। ਜਦੋਂ ਬਾਈ ਮੇਰੇ ਕੋਲ ਤਾਂ ਸਿੱਧੀ ਗੱਲ ਆ, ਜਦੋਂ ਆਪਾਂ ਸੋਸ਼ਲ ਮੀਡੀਆ ਤੇ ਆ ਹੀ ਗਏ, ਉਹਦੇ ਵਿੱਚ ਲੋਕ ਆਪਾਂ ਨੂੰ ਮਾੜਾ ਵੀ ਕਹਿਣਗੇ ਬਈ, ਚੰਗਾ ਵੀ ਕਹਿਣਗੇ। ਜੇ ਆਪਾਂ ਚਲੋ ਮਾੜਾ ਚੰਗਾ ਨਹੀਂ ਕਹਾਉਣਾ ਆਪਦੇ ਆਪ ਨੂੰ, ਫਿਰ ਆਪਾਂ ਇਹ ਕੰਮ ਹੀ ਛੱਡ ਦੋ ਸੋਸ਼ਲ ਮੀਡੀਆ ਵਾਲਾ, ਕਿ ਨਹੀਂ? ਕਿਉਂਕਿ ਸਹੀ ਹੈ ਕਿ
ਬਿਲਕੁਲ। ਪਹਿਲੀ ਗੱਲ ਤਾਂ ਇਹ ਵੀ ਕਿਰਨਾ ਕਿਸੇ ਨੂੰ ਮਾੜਾ ਨਹੀਂ, ਕਿਸੇ ਨੂੰ ਚੰਗਾ ਨਹੀਂ ਕਹਿੰਦੀ, ਜਿੱਥੇ ਤੱਕ ਮੈਂ ਜਾਣਦੀ। ਸਾਲ ਹੋ ਚੁੱਕਿਆ ਆਪਾਂ ਨੂੰ ਹਨਾ, ਤੇ ਪਰ ਹੁਣ ਨਾਲ ਵੀਡੀਓ ਜੜਾ ਜੜਾ ਕੇ ਵੀ ਇਹ ਗੱਲਾਂ ਕਰਾਉਣੀਆਂ ਵੀ ਅਸੀਂ ਖਾਧਾ ਪੀਤਾ ਇਕੱਠਾ, ਕੋਈ ਕੁਛ ਨਹੀਂ ਖਾਧਾ ਪੀਤਾ।
ਜੀ।
ਸਿਰਫ ਦੋ ਵਾਰੀ ਇਹ ਗਏ, ਦੋ ਵਾਰੀ, ਇੱਕ ਵਾਰੀ ਉਹ ਸਾਨੂੰ ਸ਼ੂਟਿੰਗ ਤੇ ਸਾਡੇ ਆਏ ਸੀਗੇ, ਅਹ ਗਵਾਂਢੀਆਂ ਦੀ ਲੜਾਈ ਦੇ ਵਿੱਚ ਸੀਗੇ, ਤੇ ਇੱਕ ਵਾਰੀ ਇਹਨਾਂ ਦੀ ਵੀਡੀਓ 'ਚ। ਕੋਈ ਕੋਈ ਜ਼ਿਆਦਾ ਕੋਈ ਜਾਣ ਪਛਾਣ ਨਹੀਂ, ਮਤਲਬ ਇੰਨੀ ਉਹ ਤਾਂ ਇੱਕ ਮਤਲਬ ਸੋਸ਼ਲ ਵਰਕਰ ਦੇ ਕਰਕੇ ਮਤਲਬ ਕਿ ਹਾਂ ਵੀ।
ਦੋ ਵਾਰੀ ਚ ਥੋੜੀ ਨਾ ਬਾਈ ਜਾਣ ਪਛਾਣ ਹੋ ਜਾਂਦੀ ਆ। ਬਾਕੀ ਇੱਕ ਗੱਲ ਹੋਰ ਆ, ਅਸੀਂ ਜਦੋਂ ਉਹਨਾਂ ਦਾ YouTube channel ਉਹਨਾਂ ਨੇ ਬਣਾਇਆਗਾ, ਆਪਣੇ ਘਰੇ ਬਹਿ ਕੇ ਬਣਾਇਆ ਗਿਆਗਾ। ਪਹਿਲਾ ਬਲੌਗ ਉਹਦੇ ਵਿੱਚ ਅਸੀਂ ਮੈਂ ਪਾਇਆ ਸੀ ਬੋਲ ਕੇ। ਮੈਂ ਹੀ ਉਹਨਾਂ ਨੂੰ ਕਿਹਾ ਸੀਗਾ ਵੀ ਚਲੋ ਹਨਾ ਵੀ ਅਹ, ਚਲੋ ਮੈਂ ਤਾਂ ਕੌਣ ਆ ਕਹਿਣ ਵਾਲੀ, ਮੈਂ ਕਿਹਾ ਵੀ ਤੂੰ ਉਹਦੇ ਤੇ
ਨਹੀਂ ਨਹੀਂ, ਮੈਨੂੰ ਯਾਦ ਆ ਗਿਆ, ਉਹਨਾਂ ਨੇ YouTube channel ਬਣਾਇਆ ਸੀਗਾ ਤੇ ਉਦੋਂ ਉਹਨਾਂ ਨੇ ਕਿਹਾ ਸੀ ਤੇ ਉਦੋਂ ਫਿਰ ਉੱਥੇ ਸਬਸਕ੍ਰਾਈਬ ਕੀਤਾ ਸੀ ਉਹਨਾਂ ਨੇ ਉਸ ਟਾਈਮ ਤੇ।
ਹਾਂ ਵੀ ਮੈਂ ਕਿਹਾ ਮੈਂ ਕਿਹਾ ਵੀ ਤੁਸੀਂ ਮਿਹਨਤ ਕਰੋ, ਮੈਂ ਕਿਹਾ ਤੁਸੀਂ ਕੱਲਾ ਇੰਸਟਾਗ੍ਰਾਮ ਤੇ ਨਹੀਂ, ਮੈਂ ਕਿਹਾ ਵੀ ਤੁਸੀਂ YouTube ਤੇ ਮਿਹਨਤ ਕਰੋ ਜੇ ਤੁਸੀਂ ਵੀ ਅਹ, ਹਨਾ ਵੀ ਆਪਦਾ ਮਾਂ-ਬਾਪ ਦੀ ਆਪਾਂ ਹੈਲਪ ਕਰਨਾ ਚਾਹੁੰਦੇ ਆ।
ਹਾਂ।
ਹੁਣ ਜੀ ਉਹ ਗਾਲਾਂ ਕਢਾਈ ਜਾਂਦੀ ਆ ਹਨਾ, ਉਹ ਕਹਿੰਦੀ ਵੀ ਮੇਰੇ ਭਰਾ ਉਹ ਪਤਾ ਨਹੀਂ ਵੀ ਕੌਣ ਆ ਉਹ ਮੁੰਡੇ ਕੌਣ ਨਹੀਂ ਆ, ਨੀਚੇ ਕਮੈਂਟ।
ਨਹੀਂ ਨਹੀਂ, ਉਹ ਤਾਂ ਚਲੋ ਇਹਨਾਂ ਨੇ ਇੱਕ ਵਾਰੀ ਕਹਿਤਾ ਇਹ ਚੀਜ਼ ਵੀ ਚਲੋ ਉਹਦੀ ਨਕਲ ਕਹਿੰਦੀ ਕਹਿੰਦੇ ਉਹ ਤਾਂ ਦੁਨੀਆ ਕਹਿੰਦੀ, ਅਸੀਂ ਵੀ ਕਹਿੰਦੇ। ਜਿਹੜੇ ਹੁਣ ਮੁੰਡੇ ਕਿਸਾਨ ਬ- ਕਿਸਾਨ ਦਾ ਜੋ ਕੋਈ ਉਹ ਹੈਗਾ।